ਖੁਆਇਸ਼ ਸੀ ਕਿ ਜਦੋਂ ਸਾਡਾ ਪੁੱਤਰ ਕੁਝ ਬਣ ਕੇ ਆਏਗਾ ਤੇ ਅਸੀਂ ਇੱਕ ਪਿੰਡ ਵਿੱਚ ਧੂਮ ਧੜੱਕਾ ਕਰਾਂਗੇ, ਜਿਹੜਾ ਕਿ ਸ਼ਾਨੋ ਸ਼ੌਕਤ ਨਾਲ ਅਸੀਂ ਆਪਣੇ ਬੱਚੇ ਨੂੰ ਘਰ ਵਾੜਾਂਗੇ।
ਬੜੀਆਂ ਕਮਿਊਨਿਟੀਆਂ ਦੇ ਨਾਲ ਚੈਲੰਜਸ ਲੜਨੇ ਪਏ ਨੇ ਤੇ ਅੱਜ ਮੈਂ ਉੱਥੋਂ ਆਪਣੀ ਡਿਗਰੀ ਕੋਈ ਟਾਈਟਲ ਹਾਸਲ ਕਰਕੇ ਅੱਜ ਮੈਂ ਆਪਣੀ ਪਿੰਡ ਗੁਰਾਲਾ ਦੀ ਧਰਤੀ ਤੇ ਪਹੁੰਚਿਆ ਵਾਂ।
ਅੱਜ ਅਸੀਂ ਖੜ੍ਹੇ ਜ਼ਿਲ੍ਹਾ Hoshiarpur ਦੇ ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਗੁਰਾਲਾ ਵਿਖੇ, ਜਿੱਥੇ ਦਾ ਵਸਨੀਕ ਡਾਕਟਰ ਗੁਰਪ੍ਰੀਤ ਸਿੰਘ, ਜਿਹੜਾ ਕਿ ਕਰੀਬ 16 ਸਾਲ ਤੋਂ ਵੱਧ ਸਮੇਂ ਬਾਅਦ ਅੱਜ ਆਪਣੀ ਧਰਤੀ ਤੇ ਆਪਣੀ ਜਨਮ ਭੂਮੀ ਪਿੰਡ ਗੁਰਾਲਾ ਵਿਖੇ ਪਹੁੰਚਿਆ ਹੈ, ਜਿੱਥੇ ਪਿੰਡ ਦੇ ਲੋਕਾਂ ਨੇ ਸਵਾਗਤ ਕੀਤਾ ਤੇ ਪਰਿਵਾਰ ਦੇ ਲੋਕਾਂ ਨੇ ਸਵਾਗਤ ਕੀਤਾ। ਇੱਕ ਪਾਸੇ ਤਾਂ ਟਰੰਪ ਸਰਕਾਰ ਨੇ ਪੂਰੇ ਹਿੰਦੁਸਤਾਨ ਨੂੰ ਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ ਨੌਜਵਾਨ ਜਿਹੜੇ America ਜਾਂਦੇ ਸੀ ਉਹਨਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਬ੍ਰੇਕ ਲੱਗੀ ਹੈ। ਪਰ ਅੱਜ ਬੜਾ ਨਸੀਬਾਂ ਵਾਲਾ ਦਿਨ ਆ, ਬੜਾ ਖੁਸ਼ੀਆਂ ਭਰਿਆ ਦਿਨ ਆ। ਆਓ ਜਾਣਦੇ ਹਾਂ ਡਾਕਟਰ ਗੁਰਪ੍ਰੀਤ ਸਿੰਘ ਦੇ ਫਾਦਰ ਸਾਹਿਬ ਹੋਣਾਂ ਕੋਲੋਂ ਕਿ ਅੱਜ ਉਹਨਾਂ ਦਾ ਸਾਹਿਬਜ਼ਾਦਾ ਕਾਫੀ ਸਾਲਾਂ ਬਾਅਦ ਅੱਜ ਆਪਣੇ ਵਤਨ ਪਹੁੰਚਿਆ ਤੇ ਕੀ ਉਹਨਾਂ ਦਾ ਕਿਹੋ ਜਿਹਾ ਮਹਿਸੂਸ ਕਰ ਰਹੇ ਨੇ।
ਅੱਜ ਬਹੁਤ ਹੀ ਵਡਭਾਗਾ ਦਿਨ ਹੈ। ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟਨ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈ, ਕਿਉਂਕਿ ਉਹ ਪਿੰਡ ਵਿੱਚੋਂ ਇੱਕ ਉੱਠ ਕੇ ਜਦੋਂ ਉਹ 8ਵੀਂ ਕਲਾਸ ਉੱਥੋਂ ਉੱਥੇ ਪਹੁੰਚਿਆ ਤੇ ਇੱਕ ਡਾਕਟਰ ਦੀ ਡਿਗਰੀ ਹਾਸਲ ਕੀਤੀ ਹੈ। ਤੇ ਮੇਰੇ ਮਾਤਾ ਪਿਤਾ ਦੀ ਇਹ ਖੁਆਇਸ਼ ਸੀ ਕਿ ਜਦੋਂ ਸਾਡਾ ਪੁੱਤਰ ਕੁਝ ਬਣ ਕੇ ਆਏਗਾ ਤੇ ਅਸੀਂ ਇੱਕ ਪਿੰਡ ਵਿੱਚ ਧੂਮ ਧੜੱਕਾ ਕਰਾਂਗੇ, ਜਿਹੜਾ ਕਿ ਸ਼ਾਨੋ ਸ਼ੌਕਤ ਨਾਲ ਅਸੀਂ ਆਪਣੇ ਬੱਚੇ ਨੂੰ ਘਰ ਵਾੜਾਂਗੇ। ਪਰ ਉਹਨਾਂ ਦੀ ਖੁਆਇਸ਼ ਮੈਂ ਪੂਰੀ ਕਰਨ ਵਾਸਤੇ ਇਹ ਸਾਰਾ ਕੁਝ ਕੀਤਾ ਹੈ। ਅੱਜ ਮੇਰੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੈ ਜਿੱਦਾਂ ਇੱਕ ਵਿਆਹ ਦਾ ਮਾਹੌਲ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਡਾਕਟਰ ਗੁਰਪ੍ਰੀਤ ਸਿੰਘ ਦੇ ਫਾਦਰ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ 8ਵੀਂ ਕਲਾਸ ਦੇ ਵਿੱਚ ਪੜ੍ਹਦਿਆਂ ਹੀ ਇਹ ਗੁਰਪ੍ਰੀਤ ਸਿੰਘ ਜਿਹੜਾ ਹੈਗਾ America ਦੀ ਧਰਤੀ ਚਲ ਗਿਆ ਸੀ ਤੇ ਉੱਥੇ ਜਾ ਕੇ ਡਾਕਟਰ ਦੀ ਡਿਗਰੀ ਹਾਸਲ ਕੀਤੀ ਹੈ। ਬੜਾ ਮਾਣ ਮਹਿਸੂਸ ਕਰ ਰਹੇ ਨੇ ਆਪਣੇ ਸਾਹਿਬਜ਼ਾਦੇ ਦੇ ਡਾਕਟਰ ਬਣਨ ਤੇ। ਡਾਕਟਰ ਬਣ ਕੇ ਅੱਜ ਇੰਡੀਆ ਦੇ ਵਿੱਚ ਪਹੁੰਚੇ ਆ ਗੁਰਪ੍ਰੀਤ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਵੱਲੋਂ ਆਪਣੇ ਪੂਰੇ ਪਿੰਡ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਨਾ ਵਾਂ ਕਿ ਮੇਰਾ ਬਹੁਤ ਹੀ ਖੂਬਸੂਰਤੀ ਦੇ ਨਾਲ ਇਹਨਾਂ ਨੇ welcome ਕੀਤਾ ਹੈ। ਇੱਥੋਂ ਬੜੀ ਛੋਟੀ ਜਿਹੀ ਉਮਰ ਦੇ ਵਿੱਚ ਗਿਆ ਸੀ, ਬੜਾ ਕੁਝ ਸਿੱਖ ਕੇ ਗਿਆ ਸੀ ਆਪਣੇ ਦਾਦਾ ਜੀ ਕੋ, ਦਾਦੀ ਜੀ ਕੋ, ਪੜਦਾਦਾ ਜੀ ਕੋ, ਪੜਦਾਦੀ ਜੀ ਕੋ, ਤੇ ਉੱਥੇ ਜਾ ਕੇ ਬੜੀਆਂ ਕਮਿਊਨਿਟੀਆਂ ਦੇ ਨਾਲ ਚੈਲੰਜਸ ਲੜਨੇ ਪਏ ਨੇ ਤੇ ਅੱਜ ਮੈਂ ਉੱਥੋਂ ਆਪਣੀ ਡਿਗਰੀ ਕੋਈ ਟਾਈਟਲ ਹਾਸਲ ਕਰਕੇ ਅੱਜ ਮੈਂ ਆਪਣੀ ਪਿੰਡ ਗੁਰਾਲਾ ਦੀ ਧਰਤੀ ਤੇ ਪਹੁੰਚਿਆ ਵਾਂ। ਮੈਂ ਬਹੁਤ ਖੁਸ਼ ਨਸੀਬ ਹਾਂ। ਮੈਂ ਆਪ ਸਭ ਦਾ ਧੰਨਵਾਦ ਕਰਨਾ ਇੱਥੇ ਪਹੁੰਚਣ ਤੇ।
ਜਿੱਥੇ ਡਾਕਟਰ ਗੁਰਪ੍ਰੀਤ ਸਿੰਘ ਅੱਜ ਆਪਣੇ ਵਤਨ ਪਰਤ ਕੇ ਆਪਣੀ ਜਨਮ ਭੂਮੀ ਪਿੰਡ ਗੁਰਾਲਾ ਵਿਖੇ ਪਹੁੰਚ ਕੇ ਸਾਰੇ ਲੋਕਾਂ ਦਾ ਜਿੱਥੇ ਸ਼ੁਕਰੀਆ ਅਦਾ ਕਰ ਰਹੇ ਨੇ, ਪਿੰਡ ਦੇ ਲੋਕਾਂ ਵੀ ਜਿਹੜਾ ਹੈਗਾ ਭਰਵਾਂ ਸਵਾਗਤ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਲੱਖੀ ਜੀ ਹੈਗੇ ਨੇ। ਆਓ ਉਹਨਾਂ ਤੋਂ ਜਾਣਦੇ ਹਾਂ, ਕਿਉਂਕਿ ਆਇਆਂ ਦਾ ਸਵਾਗਤ ਹੈ, ਹਰ ਇੱਕ ਜਿੰਨੇ ਨੌਜਵਾਨ ਪਹੁੰਚੇ ਸਾਰਿਆਂ ਦਾ ਸਵਾਗਤ ਹੈ, ਪਰ ਅੱਜ ਭਰਵਾਂ ਸਵਾਗਤ ਕਰ ਰਹੇ ਨੇ, ਕੀ ਕਹਿਣਾ ਇਹਨਾਂ ਦਾ?
ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰੂ ਨਜ਼ਰ ਕਰੇ। ਅੱਜ ਬਹੁਤ ਖੁਸ਼ੀ ਹੈ ਜੋ ਕਿ ਡਾਕਟਰ ਗੁਰਪ੍ਰੀਤ ਸਿੰਘ ਜੀ ਭੰਵਰ ਬਹੁਤ ਛੋਟੀ ਉਮਰ ਵਿੱਚ America ਗਿਆ ਸੀ। ਉਸ ਧਰਤੀ ਤੇ ਜੋ ਜਾ ਕੇ ਉਸਨੇ ਡਾਕਟਰ ਦੀ ਡਿਗਰੀ ਹਾਸਲ ਕੀਤੀ, ਉਹ ਅੱਜ ਡਾਕਟਰ ਬਣ ਕੇ 16 ਸਾਲਾਂ ਬਾਅਦ ਆਪਣੇ ਪਿੰਡ ਗੁਰਾਲੇ ਵਿੱਚ ਪਹੁੰਚਿਆ ਹੈ। ਉਹ ਪੂਰੇ ਨਗਰ ਨੇ, ਪੂਰੇ ਭੈਣ ਭਰਾ ਰਿਸ਼ਤੇਦਾਰਾਂ ਨੇ ਪੂਰਾ ਭਰਵਾਂ ਸਵਾਗਤ ਕੀਤਾ ਹੈ। ਉਹ ਮੈਂ ਵੀ ਵਧਾਈ ਦਿੰਦਾ ਹਾਂ ਇਸ ਮੁੰਡੇ ਨੂੰ ਔਰ ਬਾਕੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ ਇਹ ਪੜ੍ਹ ਲਿਖ ਕੇ ਡਾਕਟਰ ਬਣਿਆ ਹੈ, ਇਸੇ ਤਰ੍ਹਾਂ ਜੇ ਆਪਾਂ ਪੜ੍ਹ ਲਿਖ ਕੇ ਡਿਗਰੀਆਂ ਹਾਸਲ ਕਰੀਏ, ਜੋ ਟਰੰਪ ਨੇ ਇਹ ਕੰਮ ਰਚਿਆ ਹੈ, ਉਹ ਉਸ ਗੱਲ ਤੋਂ ਆਪਾਂ ਬਚਾਅ ਹੋ ਸਕਦਾ ਹੈ, ਕਿਉਂਕਿ ਬੜੀ ਮਿਹਨਤ ਕਰਕੇ ਇੱਥੇ ਵੀ ਕਰਨੇ ਆ, ਉੱਥੇ ਵੀ ਮਿਹਨਤ ਕਰਕੇ ਗਏ ਹਨ। ਔਰ ਮੈਂ ਅੱਜ ਪੂਰੇ ਨਗਰ ਨੂੰ ਔਰ ਪੂਰੇ ਆਪਣੇ ਮਾਮਾ ਜੀ ਦੇ ਪਰਿਵਾਰ ਨੂੰ, ਸਮੁੱਚੇ ਪਰਿਵਾਰ ਨੂੰ, ਜਸਮੇਰ ਸਿੰਘ ਗੁਰਾਲਾ ਜੀ ਨੂੰ ਅਤੇ ਇਹਦੀ ਸਮੁੱਚੀ ਫੈਮਿਲੀ ਨੂੰ, ਨਾਨਾ ਨਾਨਕਾ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ, ਜੋ ਕਿ ਪ੍ਰਮਾਤਮਾ ਕਿਰਪਾ ਕਰੇ, ਹੋਰ ਵੀ ਡਿਗਰੀਆਂ ਹਾਸਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਸਰਦਾਰ ਲਖਵਿੰਦਰ ਸਿੰਘ ਲੱਖੀ ਹੋਣਾਂ ਨੇ ਆਪਣੇ ਵੱਲੋਂ ਵਧਾਈ ਦਿੱਤੀ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹ ਵਧਾਈ ਦੇ ਰਹੇ ਨੇ ਔਰ ਨੌਜਵਾਨਾਂ ਨੂੰ ਸਹੀ ਸੇਧ ਦੇ ਰਹੇ ਨੇ ਕਿ ਉਹ America ਦੀ ਧਰਤੀ ਤੇ ਜਾਣਾ ਚਾਹੁੰਦੇ ਆ, ਬੇਸ਼ੱਕ ਜਾਣ, ਪਰ ਉਹ ਇੱਕ ਨੰਬਰ ਦੇ ਵਿੱਚ ਬਿਲਕੁਲ ਜਿਸ ਤਰ੍ਹਾਂ ਕਿ ਡਾਕਟਰ ਗੁਰਪ੍ਰੀਤ ਸਿੰਘ ਛੋਟੀ ਉਮਰੇ ਚਲੇ ਗਏ ਸੀ ਤੇ ਅੱਜ 16 ਸਾਲ ਤੋਂ ਵੱਧ ਸਮਾਂ ਬੀਤ ਗਿਆ ਤੇ ਅੱਜ ਆਪਣੇ ਵਤਨ ਪਰਤੇ ਨੇ, ਤੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਵੀ, ਪੀਟੀਸੀ ਦੀ ਟੀਮ ਵੱਲੋਂ ਵੀ ਬਹੁਤ ਬਹੁਤ ਵਧਾਈ। ਕੈਮਰਾਮੈਨ ਲੱਕੀ ਦੇ ਨਾਲ ਤਰਸੇਮ ਪੱਪੂ, PTC news.